ਮੇਰੇ ਚੈਨਲ Kitab Kafila ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਜਾਰਜ ਸੈਮੂਅਲ ਕਲੈਸਨ ਦੀ ਲਿਖੀ ਹੋਈ ਕਿਤਾਬ ਬੇਬੀਲੋਨ ਦਾ ਸਭ ਤੋਂ ਅਮੀਰ ਆਦਮੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇਸ ਕਿਤਾਬ ਦੇ ਲੇਖਕ ਬਾਰੇ। ਜਾਰਜ ਸੈਮੂਅਲ ਕਲੈਸਨ ਦਾ ਜਨਮ ਸੱਤ ਨਵੰਬਰ ਅਠਾਰਾਂ ਸੌ ਚੁਹੱਤਰ ਨੂੰ ਲੂਈਸੀਆਨਾ, ਮਿਸੂਰੀ ਵਿੱਚ ਹੋਇਆ ਸੀ। ਉਹਨਾਂ ਨੇ ਨੇਬਰਾਸਕਾ ਯੂਨੀਵਰਸਿਟੀ ਵਿੱਚ ਪੜ੍ਹਾਈ ਕੀਤੀ ਅਤੇ ਸਪੈਨਿਸ਼ ਅਮਰੀਕੀ ਯੁੱਧ ਦੌਰਾਨ ਅਮਰੀਕੀ ਫੌਜਾਂ ਵਿੱਚ ਸੇਵਾ ਕੀਤੀ। ਉੱਨੀ ਸੌ ਛੱਬੀ ਵਿੱਚ ਉਹਨਾਂ ਨੇ ਖੁਸ਼ਹਾਲੀ ਅਤੇ ਵਿੱਤੀ ਸਫਲਤਾ ਤੇ ਆਪਣੇ ਕਿਤਾਬਚਿਆਂ ਦੀ ਮਸ਼ਹੂਰ ਲੜੀ ਦਾ ਪਹਿਲਾ ਕਿਤਾਬਚਾ ਜਾਰੀ ਕੀਤਾ, ਜਿਸ ਵਿੱਚ ਉਹਨਾਂ ਨੇ ਆਪਣੀ ਹਰ ਗੱਲ ਨੂੰ ਸਮਝਾਉਣ ਲਈ ਪੁਰਾਤਨ ਬੇਬੀਲੋਨ ਦੀਆਂ ਕਹਾਣੀਆਂ ਦੀ ਵਰਤੋਂ ਕੀਤੀ। ਬੈਂਕਾਂ ਅਤੇ ਬੀਮਾ ਕੰਪਨੀਆਂ ਨੇ ਇਹਨਾਂ ਕਿਤਾਬਚਿਆਂ ਨੂੰ ਵੱਡੀ ਮਾਤਰਾ ਵਿੱਚ ਵੰਡਿਆ। ਇਹ ਲੱਖਾਂ ਲੋਕਾਂ ਤੱਕ ਪਹੁੰਚੇ। ਇਹਨਾਂ ਵਿੱਚ ਸਭ ਤੋਂ ਮਸ਼ਹੂਰ ਸੀ ਬੇਬੀਲੋਨ ਦਾ ਸਭ ਤੋਂ ਅਮੀਰ ਆਦਮੀ। ਲੇਖਕ ਕਹਿੰਦੇ ਹਨ ਕਿ ਤੁਹਾਡੇ ਅੱਗੇ ਤੁਹਾਡਾ ਭਵਿੱਖ ਦੂਰ ਜਾਣ ਵਾਲੀ ਕਿਸੇ ਸੜਕ ਵਾਂਗ ਫੈਲਿਆ ਹੋਇਆ ਹੈ। ਉਹ ਸੜਕ ਦੇ ਨਾਲ ਤੁਹਾਡੀਆਂ ਉਹ ਰੀਝਾਂ ਹਨ ਜਿਨ੍ਹਾਂ ਨੂੰ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ, ਉਹ ਇੱਛਾਵਾਂ ਹਨ ਜਿਨ੍ਹਾਂ ਨੂੰ ਤੁਸੀਂ ਪੂਰੀਆਂ ਹੁੰਦੀਆਂ ਵੇਖਣਾ ਚਾਹੁੰਦੇ ਹੋ। ਆਪਣੀਆਂ ਰੀਝਾਂ ਅਤੇ ਇੱਛਾਵਾਂ ਨੂੰ ਪੂਰਾ ਕਰਨ ਲਈ ਤੁਹਾਨੂੰ ਪੈਸਿਆਂ ਦੇ ਮਾਮਲੇ ਵਿੱਚ ਸਫਲ ਹੋਣਾ ਪੈਂਦਾ ਹੈ। ਲੇਖਕ ਨੇ ਸਾਨੂੰ ਕੁਝ ਵਿੱਤੀ ਸਿਧਾਂਤ ਸੁਝਾਏ ਹਨ। ਲੇਖਕ ਕਹਿੰਦੇ ਹਨ ਕਿ ਇਹਨਾਂ ਵਿੱਤੀ ਅਸੂਲਾਂ ਨੂੰ ਤੁਸੀਂ ਆਪਣਾ ਮਾਰਗਦਰਸ਼ਨ ਕਰਨ ਦਿਓ, ਤਾਂ ਜੋ ਉਹ ਤੁਹਾਨੂੰ ਇੱਕ ਖਾਲੀ ਬਟੂਏ ਦੀ ਤੰਗੀ ਤੋਂ ਦੂਰ ਹੀ ਰੱਖਣ ਅਤੇ ਇੱਕ ਭਰਪੂਰ ਅਤੇ ਖੁਸ਼ਹਾਲ ਜੀਵਨ ਵੱਲ ਲਿਜਾ ਸਕਣ। ਲੇਖਕ ਕਹਿੰਦੇ ਹਨ ਕਿ ਗੁਰੂਤਾ ਦੇ ਨਿਯਮ ਵਾਂਗ ਇਹ ਨਿਯਮ ਸਰਬ ਵਿਆਪਕ ਅਤੇ ਅਟੱਲ ਹਨ। ਰੱਬ ਕਰੇ ਇਹ ਤੁਹਾਡੇ ਲਈ ਵੀ ਭਰੇ ਬਟੂਏ, ਬੈਂਕ ਖਾਤਿਆਂ ਵਿੱਚ ਵੱਡੀਆਂ ਰਕਮਾਂ ਅਤੇ ਵਿੱਤੀ ਤਰੱਕੀ ਦੀ ਚਾਬੀ ਸਾਬਤ ਹੋਣ, ਜਿਵੇਂ ਇਹ ਹੋਰ ਲੋਕਾਂ ਲਈ ਹੋਏ ਹਨ। ਪੈਸਾ ਉਹ ਸਾਧਨ ਹੈ ਜਿਸ ਨਾਲ ਤੁਹਾਡੀ ਦੁਨਿਆਵੀ ਸਫਲਤਾ ਨਾਪੀ ਜਾਂਦੀ ਹੈ। ਦੁਨੀਆ ਵਿੱਚ ਮਿਲਦੀਆਂ ਬਿਹਤਰੀਨ ਚੀਜ਼ਾਂ ਦਾ ਆਨੰਦ ਪੈਸੇ ਰਾਹੀਂ ਹੀ ਲਿਆ ਜਾ ਸਕਦਾ ਹੈ। ਉਹਨਾਂ ਕੋਲ ਬਹੁਤ ਪੈਸਾ ਹੁੰਦਾ ਹੈ ਜੋ ਇਸ ਨੂੰ ਕਮਾਉਣ ਦੇ ਸੌਖੇ ਜਿਹੇ ਨਿਯਮ ਨੂੰ ਸਮਝਦੇ ਹਨ। ਪੈਸਾ ਅੱਜ ਵੀ ਉਹਨਾਂ ਨਿਯਮਾਂ ਨਾਲ ਹੀ ਚੱਲਦਾ ਹੈ ਜਿਨ੍ਹਾਂ ਨਾਲ ਛੇ ਹਜ਼ਾਰ ਸਾਲ ਪਹਿਲਾਂ ਬੇਬੀਲੋਨ ਦੇ ਅਮੀਰ ਲੋਕ ਚਲਾਉਂਦੇ ਸਨ। ਇਸ ਕਿਤਾਬ ਦੇ ਮੁੱਖ ਬੰਦ ਵਿੱਚ ਲੇਖਕ ਕਹਿੰਦੇ ਹਨ ਕਿ ਇੱਕ ਕੌਮ ਵਜੋਂ ਸਾਡੀ ਖੁਸ਼ਹਾਲੀ ਨਿੱਜੀ ਤੌਰ ਤੇ ਸਾਡੇ ਵਿੱਚੋਂ ਹਰੇਕ ਦੀ ਨਿੱਜੀ ਵਿੱਤੀ ਖੁਸ਼ਹਾਲੀ ਤੇ ਨਿਰਭਰ ਕਰਦੀ ਹੈ। ਇਹ ਕਿਤਾਬ ਸਾਡੇ ਵਿੱਚੋਂ ਹਰੇਕ ਦੀਆਂ ਨਿੱਜੀ ਸਫਲਤਾਵਾਂ ਨਾਲ ਸੰਬੰਧਿਤ ਹੈ। ਸਫਲਤਾ ਦਾ ਅਰਥ ਹੈ ਸਾਡੀ ਆਪਣੀ ਕੋਸ਼ਿਸ਼ ਅਤੇ ਕਾਬਲੀਅਤ ਦੇ ਨਤੀਜੇ ਵਜੋਂ ਹੋਈ ਪ੍ਰਾਪਤੀ। ਸਹੀ ਤਿਆਰੀ ਸਾਡੀ ਸਫਲਤਾ ਦੀ ਕੁੰਜੀ ਹੈ। ਸਾਡੇ ਕੰਮ ਉਸ ਤਰ੍ਹਾਂ ਦੇ ਹੀ ਹੁੰਦੇ ਹਨ ਜਿਸ ਤਰ੍ਹਾਂ ਦੀ ਸਾਡੀ ਸੋਚ, ਅਤੇ ਸਾਡੀ ਸੋਚ ਉਸ ਤਰ੍ਹਾਂ ਦੀ ਹੀ ਹੁੰਦੀ ਹੈ ਜਿਸ ਤਰ੍ਹਾਂ ਦੀ ਸਾਡੀ ਸਮਝ।
ਇਹ ਕਿਤਾਬ ਖਾਲੀ ਬਟੂਏ ਦੇ ਇਲਾਜ ਲਈ ਸਾਡਾ ਮਾਰਗਦਰਸ਼ਨ ਕਰਦੀ ਹੈ ਅਤੇ ਸਾਡੇ ਅੰਦਰ ਵਿੱਤੀ ਸਮਝ ਲੈ ਕੇ ਆਉਂਦੀ ਹੈ। ਇਸ ਦਾ ਮਤਲਬ ਇਹ ਹੈ, ਜੋ ਵਿੱਤੀ ਸਫਲਤਾ ਪ੍ਰਾਪਤ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਪੈਸੇ ਪ੍ਰਤੀ ਇੱਕ ਨਵੀਂ ਸਮਝ ਦੇਣਾ, ਤਾਂ ਜੋ ਉਹ ਪੈਸੇ ਕਮਾ ਸਕਣ, ਪੈਸਾ ਬਚਾ ਸਕਣ ਅਤੇ ਉਹਦੇ ਬਚਾਏ ਹੋਏ ਪੈਸਿਆਂ ਤੋਂ ਹੋਰ ਪੈਸਾ ਕਮਾ ਸਕਣ। ਬੇਬੀਲੋਨ ਪੁਰਾਤਨ ਸੰਸਾਰ ਦਾ ਸਭ ਤੋਂ ਅਮੀਰ ਸ਼ਹਿਰ ਬਣ ਗਿਆ ਸੀ, ਕਿਉਂਕਿ ਇਸ ਦੇ ਵਾਸੀ ਆਪਣੇ ਸਮੇਂ ਦੇ ਸਭ ਤੋਂ ਅਮੀਰ ਲੋਕ ਸਨ। ਇਤਿਹਾਸ ਦੇ ਪੰਨਿਆਂ ਵਿੱਚ ਬੇਬੀਲੋਨ ਵਰਗਾ ਆਲੀਸ਼ਾਨ ਸ਼ਹਿਰ ਕੋਈ ਹੋਰ ਨਹੀਂ ਹੋਇਆ। ਇਸ ਦੇ ਨਾਮ ਤੋਂ ਹੀ ਦੌਲਤ ਅਤੇ ਸ਼ਾਨੋ-ਸ਼ੌਕਤ ਦੀ ਝਲਕ ਮਿਲਦੀ ਹੈ। ਇੱਥੇ ਸੋਨੇ ਅਤੇ ਚਾਂਦੀ ਦੇ ਬੇਸ਼ੁਮਾਰ ਖਜ਼ਾਨੇ ਸਨ। ਆਮ ਤੌਰ ਤੇ ਕੋਈ ਇਹੀ ਸੋਚੇਗਾ ਕਿ ਅਜਿਹਾ ਸ਼ਹਿਰ ਕਿਤੇ ਜੰਗਲਾਂ ਅਤੇ ਖਾਣਾਂ ਦੇ ਕੁਦਰਤੀ ਸਰੋਤਾਂ ਵਿਚਕਾਰ ਕਿਸੇ ਢੁਕਵੀਂ ਜਗ੍ਹਾ ਤੇ ਵਸਿਆ ਹੋਵੇਗਾ, ਪਰ ਅਜਿਹਾ ਬਿਲਕੁਲ ਨਹੀਂ ਸੀ। ਇਹ ਸ਼ਹਿਰ ਫਰਾਤ ਦਰਿਆ ਦੇ ਕੰਢੇ ਇੱਕ ਸਮਤਲ ਅਤੇ ਬੰਜਰ ਘਾਟੀ ਵਿੱਚ ਵਸਿਆ ਹੋਇਆ ਸੀ। ਇੱਥੇ ਨਾ ਤੇ ਕੋਈ ਜੰਗਲ ਸੀ ਤੇ ਨਾ ਹੀ ਕੋਈ ਖਾਣ, ਇੱਥੋਂ ਤੱਕ ਕਿ ਇਮਾਰਤਾਂ ਬਣਾਉਣ ਲਈ ਪੱਥਰ ਵੀ ਨਹੀਂ ਸਨ। ਇਹ ਕਿਸੇ ਕੁਦਰਤੀ ਵਪਾਰ ਰਾਹ ਤੇ ਵੀ ਨਹੀਂ ਸੀ ਅਤੇ ਨਾ ਹੀ ਇੱਥੇ ਫਸਲਾਂ ਪੈਦਾ ਕਰਨ ਲਈ ਲੋੜੀਂਦਾ ਮੀਂਹ ਪੈਂਦਾ ਸੀ। ਬੇਬੀਲੋਨ ਇਸ ਗੱਲ ਦੀ ਉਦਾਹਰਣ ਹੈ ਕਿ ਇਨਸਾਨ ਆਪਣੀ ਕਾਬਲੀਅਤ ਨਾਲ ਘੱਟ ਤੋਂ ਘੱਟ ਮੌਜੂਦ ਸਾਧਨਾਂ ਨਾਲ ਕਿੰਨੀ ਵੀ ਵੱਡੀ ਸਫਲਤਾ ਪ੍ਰਾਪਤ ਕਰ ਸਕਦਾ ਹੈ। ਇਸ ਵੱਡੇ ਸ਼ਹਿਰ ਦੇ ਸਾਰੇ ਹੀ ਸਰੋਤ, ਇਸ ਦੀ ਸਾਰੀ ਦੌਲਤ ਇਨਸਾਨ ਵੱਲੋਂ ਆਪ ਬਣਾਏ ਗਏ ਸਨ। ਬੇਬੀਲੋਨ ਵਿੱਚ ਸਿਰਫ ਦੋ ਕੁਦਰਤੀ ਸਰੋਤ ਸਨ, ਉਪਜਾਊ ਜ਼ਮੀਨ ਅਤੇ ਨਦੀ ਦਾ ਪਾਣੀ। ਉਸ ਸਮੇਂ ਦੀ ਸਭ ਤੋਂ ਵੱਡੀ ਇੰਜੀਨੀਅਰਿੰਗ ਸਫਲਤਾ ਪ੍ਰਾਪਤ ਕਰਕੇ ਬੇਬੀਲੋਨ ਦੇ ਇੰਜੀਨੀਅਰਾਂ ਨੇ ਉਸ ਨਦੀ ਦੇ ਪਾਣੀ ਨੂੰ ਡੈਮਾਂ ਅਤੇ ਨਹਿਰਾਂ ਰਾਹੀਂ ਮੋੜਿਆ। ਉਹਨਾਂ ਨਹਿਰਾਂ ਦੇ ਪਾਣੀ ਨਾਲ ਦੂਰ-ਦੂਰ ਤੱਕ ਬੰਜਰ ਘਾਟੀ ਦੀ ਜ਼ਮੀਨ ਉਪਜਾਊ ਹੋ ਗਈ। ਇਹ ਇਤਿਹਾਸ ਵਿੱਚ ਇੰਜੀਨੀਅਰਿੰਗ ਦੀਆਂ ਪਹਿਲੀਆਂ ਸਫਲਤਾਵਾਂ ਵਿੱਚੋਂ ਇੱਕ ਸੀ। ਇੱਥੋਂ ਦੀਆਂ ਲਹਿਰਾਉਂਦੀਆਂ ਫਸਲਾਂ ਇਸ ਸਿੰਚਾਈ ਪ੍ਰਬੰਧ ਦਾ ਹੀ ਨਤੀਜਾ ਸਨ, ਜਿਸ ਨੂੰ ਉਸ ਵੇਲੇ ਤੱਕ ਦੁਨੀਆ ਨੇ ਪਹਿਲਾਂ ਕਦੇ ਨਹੀਂ ਸੀ ਦੇਖਿਆ। ਖੁਸ਼ਕਿਸਮਤੀ ਨਾਲ ਆਪਣੀ ਲੰਮੀ ਹੋਂਦ ਦੌਰਾਨ ਬੇਬੀਲੋਨ ਤੇ ਅਜਿਹੇ ਰਾਜਿਆਂ ਨੇ ਹੀ ਰਾਜ ਕੀਤਾ, ਜਿਨ੍ਹਾਂ ਨੇ ਜੰਗ ਅਤੇ ਲੁੱਟ ਨੂੰ ਕਦੇ ਪਹਿਲ ਨਾ ਦਿੱਤੀ। ਜੇਕਰ ਜੰਗਾਂ ਹੋਈਆਂ ਵੀ ਤਾਂ ਉਹਨਾਂ ਵਿੱਚੋਂ ਬਹੁਤੀਆਂ ਵਿਦੇਸ਼ੀ ਮੁਲਕਾਂ ਦੇ ਉਹਨਾਂ ਹਮਲਾਵਰਾਂ ਨਾਲ ਹੋਈਆਂ ਜੋ ਬੇਬੀਲੋਨ ਦੇ ਖਜ਼ਾਨੇ ਨੂੰ ਹੜੱਪਣਾ ਚਾਹੁੰਦੇ ਸਨ। ਬੇਬੀਲੋਨ ਦੇ ਸ਼ਾਨਦਾਰ ਹੁਕਮਰਾਨਾਂ ਨੂੰ ਇਤਿਹਾਸ ਵਿੱਚ ਉਹਨਾਂ ਦੀ ਸਿਆਣਪ, ਉੱਦਮ ਅਤੇ ਇਨਸਾਫ ਦੇ ਕਰਕੇ ਯਾਦ ਕੀਤਾ ਜਾਂਦਾ ਹੈ। ਬੇਬੀਲੋਨ ਨੇ ਕਦੇ ਵੀ ਅਜਿਹੇ ਹੁਕਮਰਾਨ ਨਹੀਂ ਪੈਦਾ ਕੀਤੇ ਜਿਨ੍ਹਾਂ ਨੇ ਇਸ ਕਰਕੇ ਦੁਨੀਆ ਨੂੰ ਫਤਿਹ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਕਿ ਸਾਰੇ ਦੇਸ਼ ਉਹਨਾਂ ਦੇ ਹੰਕਾਰ ਅੱਗੇ ਝੁਕਣ। ਇੱਕ ਸ਼ਹਿਰ ਵਜੋਂ ਬੇਬੀਲੋਨ ਦੀ ਹੁਣ ਕੋਈ ਹੋਂਦ ਨਹੀਂ ਰਹੀ। ਜਿਨ੍ਹਾਂ ਮਨੁੱਖੀ ਤਾਕਤਾਂ ਨੇ ਇਸ ਸ਼ਹਿਰ ਨੂੰ ਬਣਾਇਆ ਅਤੇ ਹਜ਼ਾਰਾਂ ਸਾਲ ਤੱਕ ਸਾਂਭਿਆ, ਉਹਨਾਂ ਦੇ ਜਾਣ ਮਗਰੋਂ ਇਹ ਸ਼ਹਿਰ ਖੰਡਰ ਬਣ ਗਿਆ। ਹੁਣ ਵੀ ਇਸ ਸ਼ਹਿਰ ਦੀ ਜਗ੍ਹਾ ਏਸ਼ੀਆ ਵਿੱਚ ਸੂਏਜ ਨਹਿਰ ਤੋਂ ਚੜ੍ਹਦੇ ਪਾਸੇ ਵੱਲ ਛੇ ਸੌ ਮੀਲ ਦੂਰ, ਫਰਾਂਸ ਦੀ ਖਾੜੀ ਤੋਂ ਥੋੜ੍ਹਾ ਜਿਹਾ ਉੱਤਰ ਵਾਲੇ ਪਾਸੇ ਹੈ। ਇਹ ਐਰੀਜ਼ੋਨਾ ਦੇ ਯੂਮਾ ਵਾਂਗ ਹੀ ਭੂ-ਮੱਧ ਰੇਖਾ ਤੋਂ ਤਕਰੀਬਨ ਤੀਹ ਡਿਗਰੀ ਉਤਾਂਹ ਅਕਸ਼ਾਂਸ਼ ਤੇ ਹੈ।
ਇਸ ਦੀ ਆਬੋ-ਹਵਾ ਇਸ ਅਮਰੀਕੀ ਸ਼ਹਿਰ ਵਾਂਗ ਹੀ ਗਰਮ ਅਤੇ ਸੁੱਕੀ ਹੈ। ਫਰਾਤ ਦੀ ਇਹ ਘਾਟੀ, ਜੋ ਕਦੇ ਸੰਘਣੀ ਵਸੋਂ ਵਾਲੀ ਉਪਜਾਊ ਜ਼ਮੀਨ ਸੀ, ਅੱਜ ਫਿਰ ਬੰਜਰ ਹੋ ਚੁੱਕੀ ਹੈ। ਇੱਥੋਂ ਦਾ ਹਲਕਾ ਘਾਹ ਅਤੇ ਰੇਗਿਸਤਾਨੀ ਝਾੜੀਆਂ ਕਿਸੇ ਤਰ੍ਹਾਂ ਹਵਾਵਾਂ ਵਿੱਚ ਉੱਡਦੀਆਂ ਰੇਤਾ ਦਾ ਸਾਹਮਣਾ ਕਰਕੇ ਜਿਉਂਦੀਆਂ ਰਹਿੰਦੀਆਂ ਹਨ। ਉਪਜਾਊ ਖੇਤ, ਵੱਡੇ ਸ਼ਹਿਰ ਅਤੇ ਵਪਾਰਕ ਮਾਲ ਦੇ ਵੱਡੇ ਕਾਫ਼ਲੇ ਖਤਮ ਹੋ ਚੁੱਕੇ ਹਨ। ਛੋਟੇ-ਛੋਟੇ ਜਥਿਆਂ ਦੇ ਵਿੱਚ ਅਰਬਾਂ ਦੇ ਖਾਨਾ-ਬਦੋਸ਼ ਦਸਤੇ ਹੀ ਹੁਣ ਇੱਥੇ ਬਚੇ ਹਨ। ਤਕਰੀਬਨ ਈਸਾਈ ਯੁੱਗ ਦੇ ਸ਼ੁਰੂਆਤ ਤੋਂ ਇੱਥੇ ਅਜਿਹਾ ਹੀ ਹੈ। ਇਸ ਘਾਟੀ ਵਿੱਚ ਮਿੱਟੀ ਦੀਆਂ ਕਈ ਪਹਾੜੀਆਂ ਹਨ। ਸਦੀਆਂ ਤੱਕ ਇੱਥੋਂ ਗੁਜ਼ਰਦੇ ਯਾਤਰੀ ਇਹਨਾਂ ਨੂੰ ਸਿਰਫ ਪਹਾੜੀਆਂ ਹੀ ਸਮਝਦੇ ਰਹੇ, ਪਰ ਕਦੇ-ਕਦਾਈਂ ਪੈਂਦੇ ਮੀਂਹ ਅਤੇ ਹਨੇਰੀਆਂ ਨਾਲ ਮਿੱਟੀ ਹਟਣ ਕਰਕੇ ਭਾਂਡਿਆਂ ਦੇ ਟੁਕੜੇ ਤੇ ਇੱਟਾਂ ਦਿਸਣ ਤੇ ਪੁਰਾਤੱਤਵ ਵਿਗਿਆਨੀਆਂ ਦਾ ਧਿਆਨ ਇਸ ਪਾਸੇ ਗਿਆ। ਯੂਰਪੀਅਨ ਅਤੇ ਅਮਰੀਕੀ ਅਜਾਇਬ ਘਰਾਂ ਵੱਲੋਂ ਆਪਣੇ ਬੰਦਿਆਂ ਨੂੰ ਇੱਥੇ ਭੇਜਿਆ ਗਿਆ, ਜਿਨ੍ਹਾਂ ਨੇ ਇਹਨਾਂ ਪਹਾੜੀਆਂ ਨੂੰ ਪੁੱਟਣਾ ਸ਼ੁਰੂ ਕੀਤਾ ਤਾਂ ਜੋ ਦੇਖਿਆ ਜਾ ਸਕੇ ਕਿ ਇੱਥੋਂ ਕੀ ਨਿਕਲਦਾ ਹੈ। ਇੱਥੋਂ ਮਿਲੀਆਂ ਚੀਜ਼ਾਂ ਤੋਂ ਇਹ ਸਾਬਤ ਹੋ ਗਿਆ ਕਿ ਇਹ ਪਹਾੜੀਆਂ ਪੁਰਾਤਨ ਸ਼ਹਿਰ ਹਨ, ਜਾਂ ਸ਼ਾਇਦ ਇਹਨਾਂ ਨੂੰ ਸ਼ਹਿਰਾਂ ਦੀਆਂ ਕਬਰਾਂ ਵੀ ਕਿਹਾ ਜਾ ਸਕਦਾ ਹੈ। ਬੇਬੀਲੋਨ ਇਹਨਾਂ ਸ਼ਹਿਰਾਂ ਵਿੱਚੋਂ ਹੀ ਇੱਕ ਸੀ। ਕਰੀਬ ਵੀਹ ਸਦੀਆਂ ਤੱਕ ਹਵਾਵਾਂ ਇਸ ਉੱਤੇ ਰੇਗਿਸਤਾਨ ਦੀ ਧੂੜ ਪਾਉਂਦੀਆਂ ਰਹੀਆਂ। ਇੱਟਾਂ ਦੇ ਬਣੇ ਇਸ ਸ਼ਹਿਰ ਦੀਆਂ ਸਾਰੀਆਂ ਕੰਧਾਂ ਢਹਿ ਕੇ ਮੁੜ ਧਰਤੀ ਵਿੱਚ ਸਮਾ ਗਈਆਂ ਸਨ। ਬੇਬੀਲੋਨ ਆਪਣੇ ਸਮੇਂ ਦਾ ਇੱਕ ਅਮੀਰ ਸ਼ਹਿਰ ਅੱਜ ਅਜਿਹੀ ਹਾਲਤ ਵਿੱਚ ਸੀ, ਸਿਰਫ ਇੱਕ ਮਿੱਟੀ ਦਾ ਢੇਰ, ਜੋ ਇੰਨੇ ਸਮੇਂ ਤੋਂ ਸੁੰਨਸਾਨ ਪਿਆ ਸੀ ਕਿ ਅੱਜ ਕੋਈ ਵੀ ਇਸ ਦਾ ਨਾਂ ਤੱਕ ਨਹੀਂ ਸੀ ਜਾਣਦਾ, ਜਦੋਂ ਤੱਕ ਕਿ ਸਦੀਆਂ ਤੱਕ ਮਲਬੇ ਵਿੱਚ ਦੱਬੀਆਂ ਇਸ ਦੀਆਂ ਸੜਕਾਂ, ਮੰਦਰਾਂ ਅਤੇ ਸ਼ਹਿਰਾਂ ਨੂੰ ਦੁਬਾਰਾ ਨਾ ਲੱਭ ਲਿਆ ਗਿਆ। ਬਹੁਤ ਸਾਰੇ ਵਿਗਿਆਨੀਆਂ ਨੇ ਮੰਨਿਆ ਹੈ ਕਿ ਇਸ ਘਾਟੀ ਦੇ ਬੇਬੀਲੋਨ ਅਤੇ ਹੋਰ ਸ਼ਹਿਰਾਂ ਦੀ ਸੱਭਿਅਤਾ ਦਰਜ ਇਤਿਹਾਸ ਵਿੱਚ ਸਭ ਤੋਂ ਪੁਰਾਣੀ ਹੈ। ਕਈ ਤਰੀਕਾਂ ਅੱਠ ਹਜ਼ਾਰ ਸਾਲ ਤੱਕ ਪੁਰਾਣੀਆਂ ਵੀ ਹਨ। ਇਹਨਾਂ ਤਰੀਕਾਂ ਨੂੰ ਲੱਭਣ ਲਈ ਜੋ ਤਰੀਕੇ ਵਰਤੇ ਗਏ ਹਨ, ਉਹ ਵੀ ਇੱਕ ਦਿਲਚਸਪ ਤੱਥ ਹੈ। ਬੇਬੀਲੋਨ ਦੇ ਖੰਡਰਾਂ ਵਿੱਚ ਇੱਕ ਸੂਰਜ ਗ੍ਰਹਿਣ ਦਾ ਜ਼ਿਕਰ ਵੀ ਮਿਲਦਾ ਹੈ। ਆਧੁਨਿਕ ਪੁਲਾੜ ਵਿਗਿਆਨੀਆਂ ਨੇ ਉਸ ਸਮੇਂ ਨੂੰ ਮਿਣਿਆ ਜਦੋਂ ਬੇਬੀਲੋਨ ਵਿੱਚ ਅਜਿਹਾ ਸੂਰਜ ਗ੍ਰਹਿਣ ਦਿਸਿਆ ਸੀ ਅਤੇ ਇਸ ਤਰ੍ਹਾਂ ਉਹਨਾਂ ਨੇ ਉਸ ਵੇਲੇ ਦੇ ਕੈਲੰਡਰ ਅਤੇ ਸਾਡੇ ਕੈਲੰਡਰ ਦੇ ਵਿੱਚ ਸੰਬੰਧ ਸਥਾਪਿਤ ਕੀਤਾ। ਇਸ ਤਰ੍ਹਾਂ ਇਹ ਸਾਬਤ ਹੋਇਆ ਕਿ ਅੱਠ ਹਜ਼ਾਰ ਸਾਲ ਪਹਿਲਾਂ ਬੇਬੀਲੋਨ ਦੇ ਵਸਨੀਕ ਸੁਮੇਰੀਆ ਲੋਕ ਚਾਰ ਦੀਵਾਰੀ ਵਾਲੇ ਸ਼ਹਿਰ ਵਿੱਚ ਰਹਿੰਦੇ ਸਨ। ਸਿਰਫ ਅੰਦਾਜ਼ਾ ਹੀ ਲਾਇਆ ਜਾ ਸਕਦਾ ਹੈ ਕਿ ਕਿੰਨੀਆਂ ਸਦੀਆਂ ਪਹਿਲਾਂ ਤੱਕ ਅਜਿਹੇ ਸ਼ਹਿਰ ਮੌਜੂਦ ਹੋਣਗੇ। ਪਰ ਇਹਨਾਂ ਕੰਧਾਂ ਵਿੱਚ ਰਹਿਣ ਵਾਲੇ ਲੋਕ ਕੋਈ ਅਨਪੜ੍ਹ ਜਾਂ ਗੰਵਾਰ ਨਹੀਂ ਸਨ। ਉਹ ਪੜ੍ਹੇ ਲਿਖੇ ਅਤੇ ਗਿਆਨਵਾਨ ਲੋਕ ਸਨ।
ਅੱਜ ਤੱਕ ਦੇ ਇਤਿਹਾਸ ਵਿੱਚ ਇਹ ਲੋਕ ਪਹਿਲੇ ਇੰਜੀਨੀਅਰ, ਪਹਿਲੇ ਪੁਲਾੜ ਵਿਗਿਆਨੀ, ਪਹਿਲੇ ਗਣਿਤ ਸ਼ਾਸਤਰੀ, ਪਹਿਲੇ ਸ਼ਾਹੂਕਾਰ ਅਤੇ ਪਹਿਲੇ ਅਜਿਹੇ ਲੋਕ ਬਣੇ ਜਿਨ੍ਹਾਂ ਕੋਲ ਆਪਣੀ ਬੋਲੀ ਨੂੰ ਲਿਖਣ ਲਈ ਲਿਪੀ ਵੀ ਮੌਜੂਦ ਸੀ। ਬੇਬੀਲੋਨ ਦੇ ਸਿੰਚਾਈ ਪ੍ਰਬੰਧਾਂ ਦਾ ਜ਼ਿਕਰ ਪਹਿਲਾਂ ਵੀ ਹੋ ਚੁੱਕਿਆ ਹੈ, ਜਿਸ ਨੇ ਇਸ ਬੰਜਰ ਘਾਟੀ ਨੂੰ ਖੇਤੀਬਾੜੀ ਲਈ ਜੰਨਤ ਵਿੱਚ ਤਬਦੀਲ ਕਰ ਦਿੱਤਾ। ਇਹਨਾਂ ਨਹਿਰਾਂ ਦੀਆਂ ਨਿਸ਼ਾਨੀਆਂ ਅੱਜ ਵੀ ਲੱਭ ਜਾਂਦੀਆਂ ਹਨ, ਹਾਲਾਂਕਿ ਇਹ ਰੇਤ ਨਾਲ ਭਰੀਆਂ ਹੋਈਆਂ ਹਨ। ਇਹਨਾਂ ਵਿੱਚੋਂ ਕੁਝ ਤਾਂ ਇੰਨੀਆਂ ਵੱਡੀਆਂ ਹਨ ਕਿ ਜੇਕਰ ਇਹਨਾਂ ਵਿੱਚ ਪਾਣੀ ਨਾ ਹੋਵੇ ਤਾਂ ਇੱਕ ਦਰਜਨ ਘੋੜੇ ਇਹਨਾਂ ਵਿੱਚ ਬਰਾਬਰ ਭੱਜ ਸਕਦੇ ਹਨ। ਆਕਾਰ ਦੇ ਵਿੱਚ ਇਹਨਾਂ ਦੀ ਤੁਲਨਾ ਕੋਲੋਰਾਡੋ ਅਤੇ ਉਤਾਹ ਦੀਆਂ ਸਭ ਤੋਂ ਵੱਡੀਆਂ ਨਹਿਰਾਂ ਨਾਲ ਕੀਤੀ ਜਾ ਸਕਦੀ ਹੈ। ਘਾਟੀ ਦੀ ਜ਼ਮੀਨ ਨੂੰ ਸਿੰਚਾਈ ਤੋਂ ਇਲਾਵਾ ਬੇਬੀਲੋਨ ਦੇ ਇੰਜੀਨੀਅਰਾਂ ਨੇ ਇੰਨਾ ਵੱਡਾ ਹੀ ਇੱਕ ਹੋਰ ਕੰਮ ਵੀ ਪੂਰਾ ਕੀਤਾ। ਉਹਨਾਂ ਨੇ ਜਲ ਨਿਕਾਸ ਦੀਆਂ ਨਾਲੀਆਂ ਦਾ ਇੱਕ ਅਜਿਹਾ ਪ੍ਰਬੰਧ ਤਿਆਰ ਕੀਤਾ ਜਿਸ ਨਾਲ ਫਰਾਤ ਅਤੇ ਇਗਰੀਸ ਦਰਿਆਵਾਂ ਦੇ ਮੁਹਾਨੇ ਤੇ ਇੱਕ ਵੱਡੇ ਖਿੱਤੇ ਤੇ ਵੀ ਖੇਤੀ ਸ਼ੁਰੂ ਹੋ ਗਈ। ਯੂਨਾਨੀ ਯਾਤਰੀ ਅਤੇ ਇਤਿਹਾਸਕਾਰ ਹੇਰੋਡੋਟਸ ਉਸ ਵੇਲੇ ਬੇਬੀਲੋਨ ਆਏ ਜਦੋਂ ਇਹ ਸ਼ਹਿਰ ਤਰੱਕੀ ਅਤੇ ਸ਼ਾਨੋ-ਸ਼ੌਕਤ ਵਿੱਚ ਪੂਰੇ ਸਿਖਰ ਤੇ ਸੀ। ਉਹਨਾਂ ਵੱਲੋਂ ਇੱਥੋਂ ਬਾਰੇ ਜੋ ਲਿਖਿਆ ਗਿਆ, ਇਹ ਕਿਸੇ ਬਾਹਰਲੇ ਬੰਦੇ ਵੱਲੋਂ ਬੇਬੀਲੋਨ ਬਾਰੇ ਲਿਖਿਆ ਇੱਕੋ ਇੱਕ ਹਵਾਲਾ ਹੈ। ਉਹਨਾਂ ਦੇ ਲਿਖਤਾਂ ਤੋਂ ਇਸ ਸ਼ਹਿਰ ਅਤੇ ਇੱਥੋਂ ਦੇ ਲੋਕਾਂ ਦੀਆਂ ਕੁਝ ਅਨੋਖੀਆਂ ਰਵਾਇਤਾਂ ਦੀ ਜਾਣਕਾਰੀ ਮਿਲਦੀ ਹੈ। ਉਹਨਾਂ ਨੇ ਇੱਥੋਂ ਦੀ ਬਹੁਤ ਹੀ ਉਪਜਾਊ ਜ਼ਮੀਨ ਅਤੇ ਇਸ ਤੋਂ ਪੈਦਾ ਹੋਣ ਵਾਲੀਆਂ ਕਣਕ ਅਤੇ ਜੌਂ ਦੀਆਂ ਫਸਲਾਂ ਬਾਰੇ ਜ਼ਿਕਰ ਕੀਤਾ। ਬੇਬੀਲੋਨ ਦੀ ਸ਼ਾਨੋ-ਸ਼ੌਕਤ ਅੱਜ ਖਤਮ ਹੋ ਗਈ ਹੈ, ਪਰ ਇਸ ਦਾ ਗਿਆਨ ਅੱਜ ਵੀ ਸਾਡੇ ਲਈ ਮੌਜੂਦ ਹੈ। ਇਸ ਲਈ ਅਸੀਂ ਉਹਨਾਂ ਦੇ ਰਿਕਾਰਡ ਸਾਂਭਣ ਦੇ ਤਰੀਕੇ ਦੇ ਅਹਿਸਾਨਮੰਦ ਹਾਂ। ਉਹਨਾਂ ਸਮਿਆਂ ਦੇ ਵਿੱਚ ਕਾਗਜ਼ ਇਜਾਦ ਨਹੀਂ ਸੀ ਹੋਇਆ, ਇਸ ਲਈ ਉਹ ਗਿੱਲੀ ਮਿੱਟੀ ਦੀਆਂ ਫੱਟੀਆਂ ਤੇ ਆਪਣੀਆਂ ਲਿਖਤਾਂ ਉੱਕਰ ਦਿੰਦੇ ਸਨ। ਫਿਰ ਉਹਨਾਂ ਨੂੰ ਅੱਗ ਵਿੱਚ ਪਕਾਇਆ ਜਾਂਦਾ ਤੇ ਉਹ ਮਜ਼ਬੂਤ ਫੱਟੀਆਂ ਬਣ ਜਾਂਦੀਆਂ। ਆਕਾਰ ਵਿੱਚ ਇਹ ਕਰੀਬ ਛੇ ਇੰਚ ਚੌੜੀਆਂ, ਅੱਠ ਇੰਚ ਲੰਬੀਆਂ ਤੇ ਇੱਕ ਇੰਚ ਮੋਟੀਆਂ ਹੁੰਦੀਆਂ ਸਨ। ਇਹ ਮਿੱਟੀ ਦੀਆਂ ਫੱਟੀਆਂ ਉਸ ਤਰ੍ਹਾਂ ਹੀ ਵਰਤੀਆਂ ਜਾਂਦੀਆਂ ਜਿਵੇਂ ਅੱਜ ਅਸੀਂ ਲਿਖਣ ਲਈ ਆਧੁਨਿਕ ਤਰੀਕੇ ਵਰਤਦੇ ਹਾਂ। ਇਹਨਾਂ ਤੇ ਕਹਾਣੀਆਂ, ਕਵਿਤਾਵਾਂ, ਇਤਿਹਾਸ, ਸ਼ਾਹੀ ਫਰਮਾਨ, ਕਾਨੂੰਨ, ਜਾਇਦਾਦ ਦੇ ਹੱਕ, ਵਸੀਕੇ ਅਤੇ ਦੂਰ ਦਰਾਜ ਦੇ ਸ਼ਹਿਰਾਂ ਨੂੰ ਭੇਜੀਆਂ ਜਾਣ ਵਾਲੀਆਂ ਚਿੱਠੀਆਂ ਉਕਰੀਆਂ ਹੁੰਦੀਆਂ ਸਨ। ਇਹਨਾਂ ਮਿੱਟੀ ਦੀਆਂ ਫੱਟੀਆਂ ਤੋਂ ਹੀ ਸਾਨੂੰ ਉਸ ਵੇਲੇ ਦੇ ਲੋਕਾਂ ਦੇ ਨਿੱਜੀ ਮਸਲਿਆਂ ਬਾਰੇ ਜਾਣਕਾਰੀ ਮਿਲਦੀ ਹੈ। ਮਿਸਾਲ ਵਜੋਂ ਇੱਕ ਆਮ ਦੁਕਾਨਦਾਰ ਦੀ ਫੱਟੀ ਤੋਂ ਇਹ ਪਤਾ ਲੱਗ ਜਾਂਦਾ ਹੈ ਕਿ ਇਸ ਤਰੀਕ ਨੂੰ ਇਸ ਨਾਮ ਦੇ ਗਾਹਕ ਨੇ ਇੱਕ ਗਾਂ ਖਰੀਦੀ ਅਤੇ ਬਦਲੇ ਵਿੱਚ ਸੱਤ ਬੋਰੀਆਂ ਕਣਕ ਦਿੱਤੀ, ਜਿਨ੍ਹਾਂ ਵਿੱਚੋਂ ਤਿੰਨ ਉਸੇ ਵੇਲੇ ਦੇ ਦਿੱਤੀਆਂ ਅਤੇ ਚਾਰ ਗਾਹਕ ਦੇ ਸੰਤੁਸ਼ਟ ਹੋਣ ਤੇ ਮਿਲਣਗੀਆਂ। ਪੁਰਾਤੱਤਵ ਵਿਗਿਆਨੀਆਂ ਨੂੰ ਇਹਨਾਂ ਤਬਾਹ ਹੋਇਆਂ ਸ਼ਹਿਰਾਂ ਵਿੱਚ ਦਫਨ ਹੋਈਆਂ ਇਹਨਾਂ ਫੱਟੀਆਂ ਦਾ ਇੱਕ ਪੂਰਾ ਕਿਤਾਬ ਘਰ ਲੱਭਾ।
ਜਿਸ ਵਿੱਚ ਅਜਿਹੀਆਂ ਲੱਖਾਂ ਹੀ ਫੱਟੀਆਂ ਸਨ। ਬੇਬੀਲੋਨ ਦੀ ਇੱਕ ਹੋਰ ਸ਼ਾਨਦਾਰ ਚੀਜ਼ ਸ਼ਹਿਰ ਦੇ ਚੁਫੇਰੇ ਹੋਈਆਂ ਕੰਧਾਂ ਸਨ। ਪੁਰਾਤਨ ਲੋਕਾਂ ਨੇ ਉਹਨਾਂ ਦੀ ਤੁਲਨਾ ਮਿਸਰ ਦੇ ਪਿਰਾਮਿਡਾਂ ਦੇ ਨਾਲ ਕੀਤੀ ਅਤੇ ਉਹਨਾਂ ਨੂੰ ਦੁਨੀਆ ਦੇ ਸੱਤ ਅਜੂਬਿਆਂ ਵਿੱਚ ਰੱਖਿਆ। ਰਾਣੀ ਸੇਮੀਰਾਮਿਸ ਨੇ ਸ਼ਹਿਰ ਦੇ ਇਤਿਹਾਸ ਦੇ ਸ਼ੁਰੂਆਤੀ ਦੌਰ ਵਿੱਚ ਪਹਿਲੀ ਕੰਧ ਬਣਾਈ ਸੀ। ਮੌਜੂਦਾ ਸਮੇਂ ਖੁਦਾਈ ਕਰਨ ਵਾਲੇ ਅਸਲੀ ਕੰਧਾਂ ਦਾ ਕੋਈ ਵੀ ਨਿਸ਼ਾਨ ਨਹੀਂ ਲੱਭ ਸਕੇ, ਨਾ ਹੀ ਇਹਨਾਂ ਦੀ ਉਚਾਈ ਦਾ ਪਤਾ ਲੱਗਿਆ। ਪੁਰਾਣੇ ਲਿਖਾਰੀਆਂ ਅਤੇ ਹਵਾਲਿਆਂ ਤੋਂ ਇੰਨਾ ਕੁ ਪਤਾ ਲੱਗਿਆ ਹੈ ਕਿ ਇਹ ਪੰਜਾਹ ਤੋਂ ਸੱਠ ਫੁੱਟ ਉੱਚੀਆਂ ਤੇ ਬਾਹਰਲੇ ਪਾਸਿਓਂ ਪੱਕੀ ਇੱਟ ਦੀਆਂ ਬਣੀਆਂ ਹੋਈਆਂ ਸਨ ਅਤੇ ਉਹਦੇ ਬਾਹਰ ਪਾਣੀ ਨਾਲ ਭਰੀ ਖਾਈ ਇਹਨਾਂ ਨੂੰ ਹੋਰ ਸੁਰੱਖਿਅਤ ਕਰਦੀ ਸੀ। ਬਾਅਦ ਵਾਲੀਆਂ ਬਹੁਤ ਸਾਰੀਆਂ ਕੰਧਾਂ ਈਸਾ ਤੋਂ ਛੇ ਸੌ ਸਾਲ ਪਹਿਲਾਂ ਰਾਜਾ ਨੈਬੋਪੋਲਸਰ ਨੇ ਬਣਾਉਣੀਆਂ ਸ਼ੁਰੂ ਕੀਤੀਆਂ। ਉਸ ਨੇ ਇੰਨੇ ਵੱਡੇ ਪੱਧਰ ਤੇ ਕੰਮ ਸ਼ੁਰੂ ਕਰਵਾਇਆ ਕਿ ਕੰਮ ਪੂਰਾ ਹੋਣ ਤੇ ਉਸ ਨੂੰ ਵੇਖਣ ਲਈ ਉਹ ਆਪ ਵੀ ਨਹੀਂ ਜਿਉਂਦਾ ਨਾ ਰਿਹਾ। ਇਹ ਕੰਮ ਉਸ ਦੇ ਪੁੱਤਰ ਨੈਬੂਸ਼ਡਨੇਜ਼ਰ ਨੇ ਪੂਰਾ ਕਰਵਾਇਆ, ਜਿਸ ਦਾ ਨਾਮ ਬਾਈਬਲ ਦੇ ਇਤਿਹਾਸ ਵਿੱਚ ਅਕਸਰ ਮਿਲਦਾ ਹੈ। ਇਹਨਾਂ ਕੰਧਾਂ ਦੀ ਉਚਾਈ ਅਤੇ ਲੰਬਾਈ ਹੈਰਾਨ ਕਰ ਦੇਣ ਵਾਲੀ ਸੀ। ਭਰੋਸੇਯੋਗ ਸੂਤਰਾਂ ਦੇ ਮੁਤਾਬਿਕ ਉਹ ਕਰੀਬ ਇੱਕ ਸੌ ਸੱਠ ਫੁੱਟ ਉੱਚੀਆਂ ਸਨ, ਮੌਜੂਦਾ ਸਮੇਂ ਦੀ ਪੰਦਰਾਂ ਮੰਜ਼ਿਲਾ ਇਮਾਰਤ ਦੀ ਉਚਾਈ ਦੇ ਬਰਾਬਰ। ਇਹਨਾਂ ਦੀ ਲੰਬਾਈ ਨੌਂ ਤੋਂ ਗਿਆਰਾਂ ਮੀਲ ਦੇ ਕਰੀਬ ਸੀ। ਇਹ ਉੱਤੋਂ ਇੰਨੀਆਂ ਚੌੜੀਆਂ ਸਨ ਕਿ ਇਹਨਾਂ ਤੇ ਛੇ ਘੋੜਿਆਂ ਵਾਲਾ ਰਥ ਭਜਾਇਆ ਜਾ ਸਕਦਾ ਸੀ। ਹੁਣ ਇਹਨਾਂ ਵੱਡੀਆਂ ਕੰਧਾਂ ਦੀਆਂ ਨੀਹਾਂ ਅਤੇ ਖਾਈ ਦੇ ਕੁਝ ਹਿੱਸੇ ਹੀ ਬਚੇ ਸਨ। ਇਹ ਸਭ ਦੀ ਹੋਈ ਤਬਾਹੀ ਤੋਂ ਇਲਾਵਾ ਅਰਬਾਂ ਨੇ ਇਹਨਾਂ ਦੇ ਇੱਟਾਂ ਨੂੰ ਹੋਰ ਇਮਾਰਤਾਂ ਬਣਾਉਣ ਲਈ ਹੋਰ ਥਾਵਾਂ ਤੇ ਵਰਤ ਕੇ ਇਹਨਾਂ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ। ਉਸ ਸਮੇਂ ਦੀਆਂ ਜੰਗਾਂ ਦੇ ਤਕਰੀਬਨ ਸਭ ਜੇਤੂਆਂ ਦੀਆਂ ਫੌਜਾਂ ਜਿੱਤ ਤੋਂ ਬਾਅਦ ਬੇਬੀਲੋਨ ਦੀਆਂ ਕੰਧਾਂ ਦੁਆਲੇ ਮਾਰਚ ਕਰਦੀਆਂ ਹੁੰਦੀਆਂ ਸਨ। ਕਈ ਰਾਜਿਆਂ ਨੇ ਬੇਬੀਲੋਨ ਤੇ ਹਮਲਾ ਕੀਤਾ, ਪਰ ਹਰ ਵਾਰੀ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਹਮਲਾਵਰ ਫੌਜਾਂ ਨੂੰ ਕਦੇ ਵੀ ਹਲਕੇ 'ਚੋਂ ਨਹੀਂ ਸੀ ਲਿਆ ਜਾਂਦਾ। ਇਤਿਹਾਸਕਾਰਾਂ ਦੇ ਮੁਤਾਬਕ ਬੇਬੀਲੋਨ ਦੀਆਂ ਫੌਜਾਂ ਵਿੱਚ ਦਸ ਹਜ਼ਾਰ ਘੋੜਸਵਾਰ, ਪੱਚੀ ਹਜ਼ਾਰ ਰਥ ਅਤੇ ਪੈਦਲ ਫੌਜਾਂ ਦੀਆਂ ਬਾਰਾਂ ਸੌ ਰੈਜੀਮੈਂਟਾਂ ਸਨ, ਜਿਨ੍ਹਾਂ ਵਿੱਚੋਂ ਹਰ ਰੈਜੀਮੈਂਟ ਵਿੱਚ ਹਜ਼ਾਰ ਸਿਪਾਹੀ ਹੁੰਦੇ ਸਨ। ਕਿਤੇ ਵੀ ਕੂਚ ਕਰਨ ਤੋਂ ਪਹਿਲਾਂ ਜੰਗੀ ਸਮਾਨ ਅਤੇ ਰਸਦ ਇਕੱਠਾ ਕਰਦਿਆਂ ਦੋ ਤੋਂ ਤਿੰਨ ਸਾਲ ਦੀ ਤਿਆਰੀ ਦੀ ਲੋੜ ਹੁੰਦੀ ਸੀ। ਬੇਬੀਲੋਨ ਸ਼ਹਿਰ ਦਾ ਪ੍ਰਬੰਧ ਕਿਸੇ ਆਧੁਨਿਕ ਸ਼ਹਿਰ ਵਰਗਾ ਹੀ ਸੀ। ਫੇਰੀ ਵਾਲੇ ਰਿਹਾਇਸ਼ੀ ਜ਼ਿਲ੍ਹਿਆਂ ਦੇ ਵਿੱਚ ਆਪਣਾ ਸਮਾਨ ਵੇਚਦੇ ਹੁੰਦੇ ਸਨ। ਵੱਡੇ ਮੰਦਰਾਂ ਵਿੱਚ ਪੁਜਾਰੀ ਰੱਖੇ ਜਾਂਦੇ ਸਨ। ਸ਼ਹਿਰ ਦੇ ਅੰਦਰ ਸ਼ਾਹੀ ਮਹਿਲਾਂ ਦਾ ਵੱਖਰਾ ਅਸਥਾਨ ਸੀ। ਇਹ ਅਸਥਾਨ ਦੇ ਦੁਆਲੇ ਹੋਈਆਂ ਕੰਧਾਂ ਸ਼ਹਿਰ ਦੀ ਬਾਹਰੀਆਂ ਕੰਧਾਂ ਨਾਲੋਂ ਉੱਚੀਆਂ ਸਨ। ਬੇਬੀਲੋਨ ਦੇ ਵਾਸੀ ਕਲਾ ਦੇ ਬੜੇ ਹੁਨਰਮੰਦ ਸਨ। ਉਹ ਮੂਰਤੀਕਾਰੀ, ਚਿੱਤਰਕਾਰੀ, ਬੁਣਾਈ, ਸੋਨੇ ਦਾ ਕੰਮ ਤੇ ਧਾਤ ਦੇ ਹਥਿਆਰ ਅਤੇ ਖੇਤੀਬਾੜੀ ਦੇ ਸੰਦ ਬਣਾਉਣ ਦਾ ਕੰਮ ਕਰਿਆ ਕਰਦੇ ਸਨ। ਉਹਨਾਂ ਦੇ ਸੁਨਿਆਰਿਆਂ ਨੇ ਬਹੁਤ ਕਲਾਤਮਕ ਗਹਿਣੇ ਬਣਾਏ।
ਇੱਥੋਂ ਦੇ ਅਮੀਰ ਵਾਸੀਆਂ ਦੀਆਂ ਕਬਰਾਂ ਵਿੱਚੋਂ ਅਜਿਹੇ ਬਹੁਤ ਨਮੂਨੇ ਮਿਲੇ, ਜੋ ਹੁਣ ਦੁਨੀਆ ਦੇ ਵੱਡੇ ਅਜਾਇਬ ਘਰਾਂ ਵਿੱਚ ਦਿਖਾਏ ਜਾਂਦੇ ਹਨ। ਬੜੇ ਸ਼ੁਰੂਆਤੀ ਦੌਰ ਵਿੱਚ, ਜਦੋਂ ਬਾਕੀ ਸਾਰੀ ਦੁਨੀਆ ਪੱਥਰ ਦੀਆਂ ਕੁਹਾੜੀਆਂ ਨਾਲ ਦਰੱਖਤ ਵੱਢਦੀ ਸੀ ਜਾਂ ਨੁਕੀਲੇ ਨੇਜ਼ਿਆਂ ਤੇ ਤੀਰਾਂ ਨਾਲ ਸ਼ਿਕਾਰ ਕਰ ਰਹੀ ਸੀ, ਉਦੋਂ ਬੇਬੀਲੋਨ ਵਾਸੀ ਧਾਤ ਦੀਆਂ ਬਣੀਆਂ ਕੁਹਾੜੀਆਂ, ਨੇਜ਼ਿਆਂ ਤੇ ਤੀਰਾਂ ਦੀ ਵਰਤੋਂ ਕਰਦੇ ਸਨ। ਬੇਬੀਲੋਨ ਵਾਸੀ ਅਕਲਮੰਦ ਸ਼ਾਹੂਕਾਰ ਅਤੇ ਵਪਾਰੀ ਸਨ। ਜਿੱਥੋਂ ਤੱਕ ਸਾਡੀ ਜਾਣਕਾਰੀ ਹੈ, ਉਹ ਲੈਣ-ਦੇਣ ਦੇ ਸਾਧਨ ਵਜੋਂ ਪੈਸੇ ਵਰਤਦੇ ਸਨ। ਅਜਿਹਾ ਕਰਨ ਵਾਲੇ ਉਹ ਪਹਿਲੇ ਲੋਕ ਸਨ। ਵਸੀਕੇ ਅਤੇ ਜਾਇਦਾਦ ਦੇ ਲਿਖਤੀ ਹੱਕ ਦੇਣ ਦੀ ਸ਼ੁਰੂਆਤ ਵੀ ਉਹਨਾਂ ਤੋਂ ਹੀ ਹੋਈ। ਪੰਜ ਸੌ ਚਾਲੀ ਈਸਾ ਪੂਰਵ ਤੱਕ ਕਦੇ ਵੀ ਹਮਲਾਵਰ ਫੌਜਾਂ ਬੇਬੀਲੋਨ ਵਿੱਚ ਨਹੀਂ ਵੜ ਸਕੀਆਂ। ਉਦੋਂ ਵੀ ਇੱਥੋਂ ਦੀਆਂ ਕੰਧਾਂ ਜਿੱਤੀਆਂ ਨਹੀਂ ਗਈਆਂ। ਬੇਬੀਲੋਨ ਦੀ ਹਾਰ ਦੀ ਕਹਾਣੀ ਬੜੀ ਅਨੋਖੀ ਹੈ। ਉਸ ਵੇਲੇ ਦਾ ਸਭ ਤੋਂ ਵੱਡਾ ਹਮਲਾਵਰ ਸਾਇਰਸ ਬੇਬੀਲੋਨ ਤੇ ਹਮਲਾ ਕਰਕੇ ਇਸ ਨੂੰ ਜਿੱਤਣਾ ਚਾਹੁੰਦਾ ਸੀ। ਉਸ ਵੇਲੇ ਦੇ ਬੇਬੀਲੋਨ ਦੇ ਰਾਜੇ ਨੈਬੋਨਿਡਸ ਦੇ ਸਲਾਹਕਾਰਾਂ ਨੇ ਉਸ ਨੂੰ ਅੱਗੇ ਹੋ ਕੇ ਸਾਇਰਸ ਨੂੰ ਟੱਕਰਨ ਅਤੇ ਸ਼ਹਿਰ ਨੂੰ ਘੇਰਾ ਪੈਣ ਤੋਂ ਪਹਿਲਾਂ ਹੀ ਉਸ ਨੂੰ ਹਮਲਾ ਕਰਨ ਦੀ ਸਲਾਹ ਦਿੱਤੀ। ਬੇਬੀਲੋਨ ਦੀ ਫੌਜ ਦੀ ਹਾਰ ਤੋਂ ਬਾਅਦ ਉਹ ਸ਼ਹਿਰ ਛੱਡ ਕੇ ਭੱਜ ਗਿਆ, ਤਾਂ ਸਾਇਰਸ ਨੇ ਖੁੱਲ੍ਹੇ ਦਰਵਾਜ਼ਿਆਂ ਬਿਨਾਂ ਕਿਸੇ ਵਿਰੋਧ ਤੋਂ ਸ਼ਹਿਰ ਵਿੱਚ ਦਾਖਲ ਹੋ ਕੇ ਇਸ ਤੇ ਕਬਜ਼ਾ ਕਰ ਲਿਆ। ਇਸ ਤੋਂ ਬਾਅਦ ਸ਼ਹਿਰ ਦੀ ਤਾਕਤ ਅਤੇ ਇੱਜ਼ਤ ਹੌਲੀ-ਹੌਲੀ ਘਟਦੇ ਰਹੇ ਅਤੇ ਅਗਲੀਆਂ ਕੁਝ ਸਦੀਆਂ ਵਿੱਚ ਇਹ ਪੂਰੀ ਤਰ੍ਹਾਂ ਵੀਰਾਨ ਹੋ ਗਿਆ। ਹਵਾਵਾਂ ਤੇ ਝੱਖੜਾਂ ਨੇ ਇਸ ਨੂੰ ਫਿਰ ਰੇਗਿਸਤਾਨ ਦੀ ਉਸ ਧੂੜ ਅਤੇ ਮਿੱਟੀ ਵਿੱਚ ਮਿਲਾ ਦਿੱਤਾ, ਜਿਸ ਤੋਂ ਕਦੇ ਇਹ ਬਣਿਆ ਸੀ। ਬੇਬੀਲੋਨ ਤਬਾਹ ਹੋ ਗਿਆ ਤੇ ਦੁਬਾਰਾ ਕਦੇ ਨਾ ਉੱਠ ਸਕਿਆ, ਪਰ ਇਸ ਦੀ ਸੱਭਿਅਤਾ ਦਾ ਬਹੁਤ ਵੱਡਾ ਉਪਕਾਰ ਹੈ। ਸਮੇਂ ਦੇ ਨਾਲ-ਨਾਲ ਇਸ ਦੇ ਮੰਦਰਾਂ ਦੀਆਂ ਕੰਧਾਂ ਧੂੜ ਵਿੱਚ ਦਫਨ ਹੋ ਗਈਆਂ, ਪਰ ਬੇਬੀਲੋਨ ਦਾ ਗਿਆਨ ਅੱਜ ਵੀ ਜਿਉਂਦਾ ਹੈ।